ਨੂੰ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਸਲਵਾਰ ਨੂੰ ਜੇਬ ਲਗਾਉਣੀ, ਉਹ ਵੀ ਬਿਨਾਂ ਜਿੱਪ ਤੋਂ। ਆਪਾਂ ਸਿਖਾਵਾਂਗੇ ਕਿ ਸਲਵਾਰ ਦੀ ਜਿਹੜੀ ਬੈਲਟ ਆ ਉਹਨੂੰ ਅਸੀਂ ਜੇਬ ਜਿਹੜੀ ਹੈ ਬਿਨਾਂ ਜਿੱਪ ਤੋਂ ਕਿਸ ਤਰ੍ਹਾਂ ਲਗਾ ਸਕਦੇ ਹਾਂ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਉਹਦੇ ਵਾਸਤੇ ਇਹ ਮੈਂ ਬੈਲਟ ਲਈ ਹੋਈ ਹੈ। ਬੈਲਟ ਦੀ ਜਿਹੜੀ ਲੈਂਥ ਆ ਉਹ ਆਪਾਂ ਅੱਠ ਇੰਚ ਲਈ ਆ, ਪੂਰੀ ਅੱਠ ਇੰਚ ਬੈਲਟ ਦੀ ਲੈਂਥ ਆ ਤੇ ਤੇਈ ਇੰਚ ਇਸ ਦੀ ਚੌੜਾਈ ਆ। ਇਸ ਦੇ ਵਾਸਤੇ ਤੁਸੀਂ ਜੇ ਤੇ ਸੌਖਾ ਤਰੀਕਾ ਕਰਨਾ ਆ ਤੇ ਸਭ ਤੋਂ ਪਹਿਲਾਂ ਇੱਥੇ ਇੱਕ ਸਿਲਾਈ ਲਗਾ ਲਓ, ਜਿਹੜੀ ਤੁਸੀਂ ਆਪਣੀ ਜਿੱਥੇ ਨੇਫਾ ਭੰਨਣਾ ਆ ਉੱਥੋਂ ਤੱਕ ਸਿਲਾਈ ਲਗਾ ਲਓ, ਤਾਂ ਕਿ ਤੁਹਾਨੂੰ ਕੋਈ ਵੀ ਭੁਲੇਖਾ ਨਾ ਲੱਗੇ। ਇੱਥੇ ਉੱਪਰ ਤੁਸੀਂ ਜਿਹੜਾ ਚਿੜੀ ਵਾਸਤੇ ਜਿਹੜਾ ਜਿਹੜਾ ਆਪਾਂ ਰੱਖਦੇ ਨੇਫਾ ਭੰਨਣ ਵਾਸਤੇ, ਉਹ ਛੱਡ ਲੈਣਾ ਆ ਇਸ ਤਰ੍ਹਾਂ ਕਰਕੇ, ਤੇ ਇੱਥੇ ਸਿਲਾਈ ਲਗਾ ਲੈਣੀ ਹੈ, ਮਤਲਬ ਕਿ ਬਾਅਦ ਵਿੱਚ ਤੁਹਾਨੂੰ ਜਿਹੜੀ ਕਨਫਿਊਜ਼ਨ ਨਾ ਹੋਏ ਕਿ ਤੁਸੀਂ ਕਿਹੜੇ ਪਾਸੇ ਜੇਬ ਜਿਹੜੀ ਲਗਾਉਣੀ ਆ। ਤੇ ਜੇਬ ਜਿਹੜੀ ਉਹ ਆਪਾਂ ਸੱਜੇ ਪਾਸੇ ਲਗਾਉਣੀ ਆ ਬੈਲਟ ਦੇ। ਇਸ ਤਰ੍ਹਾਂ ਇੱਕ ਪਾਸੇ ਤੁਸੀਂ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾਉਣ ਤੋਂ ਬਾਅਦ ਇਹਨੂੰ ਖੋਲ੍ਹ ਲੈਣਾ ਆ। ਬੈਲਟ ਨੂੰ ਆਪਾਂ ਖੋਲ੍ਹ ਲਿਆ ਆ। ਇਹ ਸਾਡਾ ਉੱਪਰਲਾ ਨੇਫੇ ਵਾਲਾ ਪਾਰਟ ਆ ਤੇ ਇਹ ਨੀਚੇ ਵਾਲਾ ਪਾਰਟ ਆ। ਹੁਣ ਆਪਾਂ ਕੀ ਕਰਨਾ ਆ? ਸਭ ਤੋਂ ਪਹਿਲਾਂ ਆਪਾਂ ਇੱਥੇ ਚਾਰ ਇੰਚ ਛੱਡ ਕੇ ਇੱਧਰਲੀ ਸਾਈਡ ਤੋਂ ਆਸਨ ਵਾਲੀ ਸਿਲਾਈ ਤੋਂ ਆਪਾਂ ਚਾਰ ਇੰਚ ਛੱਡ ਕੇ ਇੱਕ ਨਿਸ਼ਾਨ ਲਗਾ ਲੈਣਾ ਆ, ਤੇ ਨੀਚੇ ਤੋਂ ਵੀ ਆਪਾਂ ਚਾਰ ਇੰਚ, ਸੌਰੀ, ਢਾਈ ਇੰਚ ਆਪਾਂ ਛੱਡ ਲੈਣਾ ਨੀਚੇ ਤੋਂ, ਢਾਈ ਇੰਚ ਆਪਾਂ ਨੀਚੇ ਤੋਂ ਛੱਡ ਲੈਣਾ ਹੈ। ਤੇ ਇਹ ਜਿਹੜਾ ਨਿਸ਼ਾਨ ਹੈ ਆਪਾਂ ਜਿਹੜਾ ਢਾਈ ਇੰਚ ਛੱਡਿਆ ਹੋਇਆ ਹੈ, ਇਹਨੂੰ ਆਪਾਂ ਇਸ ਤਰ੍ਹਾਂ ਸਾਢੇ ਪੰਜ ਤੱਕ ਨਿਸ਼ਾਨ ਲਗਾ ਲੈਣਾ ਵਾ। ਇੱਧਰਲੀ ਸਾਈਡ ਤੋਂ ਆਪਾਂ ਚਾਰ ਇੰਚ ਛੱਡਿਆ ਆ, ਨੀਚੇ ਤੋਂ ਉੱਪਰ ਤੱਕ ਆਪਾਂ ਢਾਈ ਇੰਚ ਛੱਡਿਆ ਹੈ, ਤੇ ਸਾਢੇ ਪੰਜ ਇੰਚ ਆਪਾਂ ਆਪਣੀ ਜਿਹੜੀ ਆ ਪਾਕਟ ਦੀ ਲੈਂਥ ਰੱਖਾਂਗੇ। ਇਸ ਤਰ੍ਹਾਂ ਕਰਕੇ ਤੁਸੀਂ ਸਿੱਧਾ ਇੱਕ ਨਿਸ਼ਾਨ ਲਗਾ ਲਓ। ਸਾਢੇ ਪੰਜ ਇੰਚ ਆਪਾਂ ਪਾਕਟ ਦੀ ਲੈਂਥ ਰੱਖਾਂਗੇ। ਹੁਣ ਇਹਨੂੰ ਆਪਾਂ ਕੀ ਕਰਨਾ ਆ? ਇੱਥੋਂ ਸੈਂਟਰ ਚੋਂ ਫੜ ਕੇ ਆਪਾਂ ਇਹਨੂੰ ਇਸ ਤਰ੍ਹਾਂ ਛੋਟਾ ਜਿਹਾ ਕੱਟ ਲਗਾ ਲੈਣਾ ਆ। ਕੱਟ ਲਗਾਉਣ ਤੋਂ ਬਾਅਦ ਇਸ ਤਰ੍ਹਾਂ ਕਰਕੇ ਕੱਟ ਲਗਾ ਲਗਾ ਲੈਣਾ। ਕੱਟ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਕੱਟ ਦੇਣਾ ਜਿੱਥੋਂ ਤੱਕ ਆਇਆ ਆਪਾਂ ਨਿਸ਼ਾਨ ਲਗਾਇਆ। ਇਹ ਵੇਖੋ, ਇੱਧਰਲੀ ਸਾਈਡ ਵੀ ਆਪਾਂ ਹੁਣ ਇਹਨੂੰ ਕੱਟ ਦਵਾਂਗੇ। ਇੱਧਰਲੀ ਸਾਈਡ ਵੀ ਆਪਾਂ ਜਿੱਥੋਂ ਤੱਕ ਨਿਸ਼ਾਨ ਲਗਾਇਆ ਸਾਢੇ ਪੰਜ ਇੰਚ ਦਾ, ਉੱਥੋਂ ਤੱਕ ਆਪਾਂ ਇਹਨੂੰ ਕੱਟ ਦੇਣਾ। ਵੇਖੋ, ਇਸ ਤਰ੍ਹਾਂ ਇਹ ਨਜ਼ਰ ਆਉਂਦਾ ਹੈ। ਹੁਣ ਆਪਾਂ ਲਵਾਂਗੇ ਜੇਬ ਵਾਸਤੇ ਕੱਪੜਾ। ਜੇਬ ਵਾਸਤੇ ਤੁਸੀਂ ਕਿੰਨਾ ਕੱਪੜਾ ਲੈਣਾ ਹੈ, ਇਹਦੀ ਮੈਂ ਤੁਹਾਨੂੰ ਲੰਬਾਈ ਚੌੜਾਈ ਦੱਸ ਦਿੰਨੀ ਆ।
ਇਹਦੀ ਜਿਹੜੀ ਆਪਾਂ ਲੰਬਾਈ ਲਈ ਆ, ਉਹ ਲਈ ਆ ਪੰਜੀ ਇੰਚ। ਤੁਸੀਂ ਵੱਧ ਘੱਟ ਵੀ, ਜੇ ਤੁਸੀਂ ਪਾਕਟ ਬਹੁਤੀ ਲੰਬੀ ਨਹੀਂ ਬਣਾਉਣੀ ਤੇ ਤੁਸੀਂ ਘੱਟ ਵੀ ਲੈ ਸਕਦੇ, ਪਰ ਥੋੜੀ ਲੰਬੀ ਬਣਾਈ ਹੋਵੇ ਤੇ ਉਹਦੇ ਵਿੱਚ ਜਿੱਦਾਂ ਫੋਨ ਵਗੈਰਾ ਜਿਹੜਾ ਆਸਾਨੀ ਦੇ ਨਾਲ ਪੈ ਜਾਂਦਾ ਹੈ। ਤੇ ਇਹਦੀ ਚੌੜਾਈ ਜਿਹੜੀ ਆ, ਉਹ ਆਪਾਂ ਲਈ ਹੋਈ ਆ ਸਾਢੇ ਸੱਤ ਇੰਚ, ਕਿਉਂਕਿ ਸਾਢੇ ਪੰਜ ਇੰਚ ਆਪਾਂ ਇਹਦਾ ਮੂੰਹ ਰੱਖਣਾ ਆ ਤੇ ਦੋਨਾਂ ਸਾਈਡਾਂ ਤੇ ਆਪਾਂ ਸਿਲਾਈ ਵੀ ਲਗਾਉਣੀ ਆ। ਸਾਢੇ ਪੰਜ ਇੰਚ ਆਪਾਂ ਇਹਦੀ ਚੌੜਾਈ ਲਈ ਆ। ਹੁਣ ਆਪਾਂ ਕੀ ਕਰਨਾ ਆ, ਇਹ ਵੇਖੋ, ਇਸ ਤਰੀਕੇ ਦੇ ਨਾਲ ਇਹ ਜਿਹੜਾ ਆਪਾਂ ਕੱਟ ਲਗਾਇਆ ਹੋਇਆ ਆ ਤੇ ਇਹ ਆਪਾਂ ਕੱਪੜਾ ਲੈਣਾ ਆ ਜੇਬ ਵਾਲਾ ਹੁਣ। ਤੇ ਇਸ ਤਰ੍ਹਾਂ ਜਿਹੜਾ ਕੱਟ ਵਾਲਾ ਕੱਪੜਾ ਹੈ, ਇਹ ਆਪਾਂ ਉੱਪਰ ਰੱਖਣਾ ਹੈ ਤੇ ਜਿਹੜਾ ਜੇਬ ਵਾਲਾ ਕੱਪੜਾ ਹੈ, ਉਹ ਆਪਾਂ ਨੀਚੇ ਰੱਖਣਾ ਹੈ। ਤੇ ਇਹਨੂੰ ਤੁਸੀਂ ਕਿੰਨਾ ਵਧਾਉਣਾ ਆ? ਇਹਨੂੰ ਜਿਹੜਾ ਆਪਾਂ ਨੀਚੇ ਤੋਂ ਢਾਈ ਇੰਚ ਕੱਪੜਾ ਜਿਹੜਾ ਆਪਾਂ ਛੱਡ ਕੇ ਤੇ ਉੱਥੋਂ ਤੱਕ ਆਪਾਂ ਆਏ ਆ ਜਿਹੜੇ ਜਿਹੜੇ ਆਪਾਂ ਕੱਟ ਲਗਾਏ ਆ, ਉਹ ਰੱਖ ਲੈਣੇ ਆ। ਰੱਖਣ ਤੋਂ ਬਾਅਦ ਹੁਣ ਆਪਾਂ ਕੀ ਕਰਾਂਗੇ, ਇੱਥੋਂ ਜਿੱਥੋਂ ਤੱਕ ਆਪਾਂ ਸਾਢੇ ਪੰਜ ਇੰਚ ਦਾ ਨਿਸ਼ਾਨ ਲਗਾਇਆ ਹੈ, ਉੱਥੋਂ ਲੈ ਕੇ ਤੇ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਕਰਕੇ ਸਿਲਾਈ ਆਪਾਂ ਲਗਾ ਲੈਣੀ ਆ। ਫਿਰ ਇੱਥੋਂ ਆਪਾਂ ਘੁਮਾ ਕੇ ਸਿਲਾਈ ਦੂਸਰੇ ਪਾਸੇ ਵੀ ਉਸੇ ਤਰੀਕੇ ਦੇ ਨਾਲ ਲਗਾ ਲੈਣੀ ਆ। ਇਸ ਤਰ੍ਹਾਂ ਥੋੜਾ ਜਿਹਾ ਅੱਧਾ ਇੰਚ ਆਪਾਂ ਦੂਸਰੇ ਪਾਸੇ ਨੂੰ ਮੋੜਦੇ ਹੋਏ ਸਿਲਾਈ ਲਗਾ ਲਾਂਗੇ ਇਸ ਤਰ੍ਹਾਂ ਕਰਕੇ। ਇੱਧਰ ਸਾਈਡ ਵੀ ਤੁਸੀਂ ਇੱਕ ਅੱਧਾ ਪੁਆਇੰਟ ਅੱਗੇ ਆ ਕੇ ਇਸ ਤਰ੍ਹਾਂ ਕਰਕੇ ਸਿਲਾਈ ਨੂੰ ਫਿਰ ਇੱਥੋਂ ਤੱਕ ਫੋਲਡ ਕਰਕੇ ਤੇ ਲਗਾ ਲੈਣਾ ਆ। ਲਗਾਉਣ ਤੋਂ ਬਾਅਦ ਹੁਣ ਆਪਾਂ ਇਹ ਜਿਹੜਾ ਵਿੱਚੋਂ ਇਹਦੇ ਕੱਟ ਦੇਣਾ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਪਹਿਲਾਂ ਕੱਟ ਲਗਾਇਆ ਸੀ, ਉਸੇ ਤਰੀਕੇ ਦੇ ਨਾਲ ਕੱਟ ਲਗਾ ਕੇ ਆਪਾਂ ਇਹਨੂੰ ਇੱਥੋਂ ਜਿਹੜਾ ਨੀਚੇ ਵਾਲਾ ਪਾਕਟ ਵਾਲਾ ਕੱਪੜਾ ਜਿਹੜਾ, ਉਹ ਵੀ ਆਪਾਂ ਕੱਟ ਲੈਣਾ ਹੈ। ਦੋਨੋਂ ਸਾਈਡ ਤੋਂ ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਟ ਲੈਣਾ ਹੈ। ਕੱਟਣ ਤੋਂ ਬਾਅਦ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਅੰਦਰ ਵਾਲੇ ਪਾਸੇ ਆਪਾਂ ਇਹਨੂੰ ਕਰ ਦੇਣਾ। ਕੱਪੜੇ ਨੂੰ ਦੋਨੋਂ ਪਾਸਿਆਂ ਤੋਂ ਅੰਦਰ ਵਾਲੇ ਪਾਸੇ ਆਪਾਂ ਕਰ ਦੇਣਾ ਹੈ ਇਸ ਇਸ ਤਰੀਕੇ ਦੇ ਨਾਲ। ਇਹ ਵੇਖੋ, ਸਾਈਡਾਂ ਤੋਂ ਵੀ ਤੁਸੀਂ ਇਹਨੂੰ ਬਿਲਕੁਲ ਸਹੀ ਤਰੀਕੇ ਦੇ ਨਾਲ ਜਿਹੜਾ ਆ ਕਰ ਲਓ। ਇਸ ਤਰ੍ਹਾਂ ਇਹ ਨਜ਼ਰ ਆਏਗਾ। ਹੁਣ ਇਹ ਸਾਡੀ ਪਾਕਟ ਦਾ ਜਿਹੜਾ ਬੇਸ ਆ ਉਹ ਬਣ ਗਿਆ ਆ। ਹੁਣ ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਇੱਕ ਇੰਨਾ ਛੋਟਾ ਪੀਸ ਕੱਪੜੇ ਦਾ ਆਪਾਂ ਲਵਾਂਗੇ। ਇਹਦੀ ਵੀ ਮੈਂ ਤੁਹਾਨੂੰ ਲੈਂਥ ਦੱਸ ਦਿੰਦੀ ਹਾਂ, ਤੁਸੀਂ ਆਪਣੇ ਅਕੋਰਡਿੰਗ ਵੀ ਲੈ ਸਕਦੇ ਹੋ। ਇਹਦੇ ਨਾਲ ਤੁਹਾਨੂੰ ਜਿੱਪ ਲਗਾਉਣ ਦੀ ਜ਼ਰੂਰਤ ਨਹੀਂ ਪਏਗੀ। ਇਹ ਆਪਾਂ ਸਾਢੇ ਚਾਰ ਇੰਚ ਲੰਬਾ ਲਿਆ ਹੈ ਤੇ ਇਹਦੀ ਛੋਟੀ ਜਿਹੀ ਆਪਾਂ ਇੱਕ ਸਟ੍ਰਿਪਸ ਬਣਾਵਾਂਗੇ, ਇੱਕ ਤਣੀ ਬਣਾਵਾਂਗੇ। ਬਿਲਕੁਲ ਪਤਲੀ ਬਣਾਉਣੀ ਹੈ ਤੁਸੀਂ, ਬਿਲਕੁਲ ਇਸ ਤਰ੍ਹਾਂ ਕਰਕੇ ਬਹੁਤ ਹੀ ਪਤਲੀ ਜਿਹੀ ਤੁਸੀਂ ਬਣਾਉਣੀ ਹੈ। ਅੰਦਰਲੀ ਸਾਈਡ ਤੇ ਫੋਲਡ ਕਰਕੇ ਇਸ ਤਰ੍ਹਾਂ ਕਰਕੇ ਆਪਾਂ ਬਿਲਕੁਲ ਇਹ ਪਤਲੀ ਜਿਹੀ ਤਣੀ ਬਣਾਉਣੀ ਆ ਇਸ ਤਰੀਕੇ ਦੇ ਨਾਲ। ਤੇ ਇਹਨੂੰ ਤੁਸੀਂ ਛੋਟੀ ਕਰ ਦੇਣਾ ਹੈ। ਪਹਿਲਾਂ ਤੁਸੀਂ ਵੱਡੀ ਸਿਲਾਈ ਕਰ ਲਓ, ਉਸ ਤੋਂ ਬਾਅਦ ਛੋਟੀ ਕਰ ਲਓ। ਇਸ ਤਰੀਕੇ ਦੇ ਨਾਲ ਜਿਹੜੀ ਇਹ ਬਣ ਕੇ ਰੈਡੀ ਹੋ ਜੇ। ਇਹ ਵੇਖੋ, ਇਸ ਤਰ੍ਹਾਂ ਜਿਹੜੀ ਹੈ। ਹੁਣ ਆਪਾਂ ਕੀ ਕਰਨਾ ਆ, ਇਸ ਤੋਂ ਬਾਅਦ ਆਪਾਂ ਇਹ ਜਿਹੜਾ ਪਾਕਟ ਵਾਲਾ ਪਾਰਟ ਆ ਆਪਾਂ ਇਸ ਤਰ੍ਹਾਂ ਕਰਕੇ ਨੀਚੇ ਰੱਖ ਲੈਣਾ ਮਸ਼ੀਨ ਦੇ। ਬਿਲਕੁਲ ਇਹਨਾਂ ਨੂੰ ਸਿੱਧੇ ਕਰ ਲਓ ਤੁਸੀਂ। ਹੁਣ ਇੱਥੇ ਮੈਂ ਇਹ ਜਿਹੜਾ ਪੇਸਟਿੰਗ ਪੇਪਰ ਆ ਜੋੜਿਆ ਹੋਇਆ ਇਸ ਤਰ੍ਹਾਂ ਪੱਟੀ ਦੇ ਨਾਲ, ਦੋ ਪੱਟੀਆਂ ਲਈਆਂ ਨੇ। ਤੁਸੀਂ ਗ੍ਰੇਸ ਪੇਪਰ ਵੀ ਜੋੜ ਸਕਦੇ ਹੋ ਜਾਂ ਤੁਸੀਂ ਜਿਹੜਾ ਸ਼ਰਟ ਪੱਟੀ ਆਉਂਦੀ ਆ ਉਹ ਵੀ ਜੋੜ ਸਕਦੇ ਇਸ ਤਰ੍ਹਾਂ। ਇੰਨੀ ਕੁ ਆਪਾਂ ਇਹਦੀ ਚੌੜਾਈ ਰੱਖੀ ਆ ਤੇ ਸਾਢੇ ਸੱਤ ਇੰਚ ਆਪਾਂ, ਛੇ ਇੰਚ ਆਪਾਂ ਇਸ ਦੀ ਜਿਹੜੀ ਆ ਉਹ ਲੰਬਾਈ ਰੱਖਣੀ ਆ। ਇਹ ਵੇਖੋ, ਇਹ ਮੇਰੇ ਕੋਲ ਸਵਾ ਕੁ ਇੰਚ ਦੀ ਪੱਟੀ ਆ, ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ ਵੈਸੇ। ਇਹਨਾਂ ਨੂੰ ਹੁਣ ਆਪਾਂ ਕੀ ਕਰਨਾ, ਦੋ ਆਪਾਂ ਇਸ ਤਰੀਕੇ ਦੀਆਂ ਪੱਟੀਆਂ ਬਣਾਉਣੀਆਂ ਨੇ। ਤੇ ਹੁਣ ਸਭ ਤੋਂ ਪਹਿਲਾਂ ਇਹਦੀ ਆਪਾਂ ਉੱਪਰ ਵਾਲੀ ਸਾਈਡ ਇਹਨੂੰ ਇਸ ਤਰ੍ਹਾਂ ਕਰਕੇ ਇੱਥੇ ਨੀਚੇ ਰੱਖ ਲੈਣਾ ਹੈ। ਤੁਸੀਂ ਇਹਨੂੰ ਇੰਨਾ ਕੁ ਵਧਾ ਲੈਣਾ ਹੈ, ਥੋੜ੍ਹਾ ਜਿੰਨਾ, ਮਤਲਬ ਕਿ ਅੱਧੇ ਇੰਚ ਜਿੰਨਾ ਤੁਸੀਂ ਇਸ ਨੂੰ ਵਧਾ ਲੈਣਾ ਹੈ। ਤੇ ਇਹਦੇ ਉੱਪਰ ਹੁਣ ਆਪਾਂ ਸਿਲਾਈ ਲਗਾਵਾਂਗੇ। ਤੇ ਜਿਹੜੀ ਹੈ ਸਾਢੇ ਪੰਜ ਇੰਚ ਦੀ ਸਾਡੀ ਹੈ, ਵੇਖੋ ਸਾਢੇ ਪੰਜ ਇੰਚ ਦਾ ਜਿਹੜਾ ਸੈਂਟਰ ਆਉਂਦਾ ਆ, ਸੈਂਟਰ ਤੇ ਆਪਾਂ ਪੌਣੇ ਇੱਕ ਤਿੰਨ ਇੰਚ ਤੇ ਇਹਦਾ ਸੈਂਟਰ ਆਉਂਦਾ, ਇੱਥੇ ਤੁਸੀਂ ਇੱਕ ਨਿਸ਼ਾਨ ਲਗਾ ਲੈਣਾ ਆ। ਤੇ ਇਹ ਜਿਹੜੀ ਆਪਾਂ ਇੱਕ ਛੋਟੀ ਜਿਹੀ ਤਣੀ ਤਿਆਰ ਕੀਤੀ ਹੋਈ ਹੈ, ਸਟ੍ਰਿਪ ਤਿਆਰ ਕੀਤੀ ਹੋਈ ਆ, ਇਹਨੂੰ ਇਸ ਤਰ੍ਹਾਂ ਇਹ ਵਾਲੀ ਜਗ੍ਹਾ ਤੇ ਤੁਸੀਂ ਰੱਖ ਦੇਣਾ ਇਸ ਤਰ੍ਹਾਂ ਕਰਕੇ, ਬਿਲਕੁਲ ਸੈਂਟਰ ਦੇ ਵਿੱਚ ਤੁਸੀਂ ਇਹਨੂੰ ਰੱਖ ਲੈਣਾ ਹੈ। ਤੇ ਇਹਦੇ ਉੱਪਰ ਹੁਣ ਆਪਾਂ ਇਸ ਤਰ੍ਹਾਂ ਇੱਕ ਸਿਲਾਈ ਲਗਾਵਾਂਗੇ। ਮੈਂ ਧਾਗਾ ਇਸੇ ਲਈ ਡਿਫਰੈਂਟ ਕਲਰ ਦਾ ਲਗਾਇਆ ਹੈ ਤਾਂ ਕਿ ਆਸਾਨੀ ਦੇ ਨਾਲ ਤੁਹਾਨੂੰ ਸਮਝ ਆ ਜਾਵੇ, ਕੋਈ ਵੀ ਮਤਲਬ ਆਹ ਤੁਹਾਨੂੰ ਧਾਗਾ ਦਿਖਾਈ ਦੇਗਾ ਤੇ ਉਹਦੇ ਨਾਲ ਬਹੁਤ ਹੀ ਆਸਾਨੀ ਦੇ ਨਾਲ ਤੁਹਾਨੂੰ ਸਮਝ ਆ ਜਾਏਗੀ ਕਿ ਸਿਲਾਈ ਕਿੱਥੇ ਲੱਗਣ ਡਈ ਹੈ। ਇਸ ਤਰ੍ਹਾਂ ਕਰਕੇ ਆਪਾਂ ਬਿਲਕੁਲ ਕੋਰਨਰ ਤੇ ਚਲੇ ਜਾਣਾ ਵਾ।
ਤੇ ਇਹਨੂੰ ਘੁਮਾਉਂਦੇ ਹੋਏ ਆਪਾਂ ਹੁਣ ਇੱਧਰ ਵਾਲੀ ਸਾਈਡ ਤੇ ਲੈ ਆਉਣਾ ਹੈ ਇਸ ਤਰ੍ਹਾਂ ਕਰਕੇ। ਜਿਹੜੀ ਹੁਣ ਆਪਾਂ ਦੂਸਰੀ ਆਪਣੀ ਪੱਟੀ ਤਿਆਰ ਕੀਤੀ ਆ, ਉਹਨੂੰ ਆਪਾਂ ਇੱਧਰ ਵਾਲੀ ਸਾਈਡ ਤੇ ਰੱਖ ਦੇਣਾ, ਇੰਨਾ ਕੁ ਵਧਾਉਂਦੇ ਹੋਏ ਜਿੰਨਾ ਕੁ ਆਪਾਂ ਦੂਸਰੀ ਸਾਈਡ ਤੇ ਉਹਨੂੰ ਵਧਾਇਆ ਆ। ਇਹ ਵੇਖੋ, ਇਸ ਤਰ੍ਹਾਂ ਕਿ ਦੋਨਾਂ ਪੱਟੀਆਂ ਨੂੰ ਆਪਾਂ ਬਰਾਬਰ ਕਰਦੇ ਹੋਏ ਇਸ ਸਾਈਡ ਨੂੰ ਪਹਿਲਾਂ ਆਪਣੀ ਸਿਲਾਈ ਲੈ ਆਵਾਂਗੇ। ਫਿਰ ਇਸ ਤਰੀਕੇ ਦੇ ਨਾਲ ਆਪਾਂ ਜਿੰਨੀ ਕੁ ਉਹ ਵਾਲੀ ਪੱਟੀ ਵਧਾਈ ਆ ਉੱਪਰ, ਓਨੀ ਕੁ ਆਪਾਂ ਇਹ ਵਾਲੀ ਪੱਟੀ ਜਿਹੜੀ ਉਹਨੂੰ ਵੀ ਵਧਾ ਲਾਂਗੇ ਇਸ ਤਰੀਕੇ ਦੇ ਨਾਲ। ਇਹ ਵੇਖੋ, ਇਸ ਤਰ੍ਹਾਂ ਥੋੜ੍ਹੀ ਜਿਹੀ ਪੱਟੀ ਇਹ ਵੀ ਆਪਾਂ ਇਸ ਤਰ੍ਹਾਂ ਪੱਟੀ ਜਿਹੜੀ ਆਪਣੀ ਵਧਾ ਕੇ ਤੇ ਸਿਲਾਈ ਲਗਾ ਲੈਣੀ ਹੈ। ਇਹ ਤੁਸੀਂ ਬਿਨਾਂ ਪੇਸਟਿੰਗ ਤੋਂ ਵੀ ਲਗਾ ਸਕਦੇ ਜੇ। ਪੇਸਟਿੰਗ ਲਗਾਉਣ ਦਾ ਇੱਥੇ ਇਹ ਹੈਗਾ ਵਾ ਫਾਇਦਾ ਕਿ ਉਹਦੇ ਨਾਲ ਜਿਹੜਾ ਤੁਹਾਡਾ ਵਾ ਇਹ ਥੋੜ੍ਹਾ ਹਾਰਡ ਰਹੇਗਾ ਤੇ ਉਹਦੇ ਨਾਲ ਇਹ ਹੋਏਗਾ ਕਿ ਇਹ ਫੋਲਡ ਨਹੀਂ ਹੋਏਗਾ, ਪਾਕਟ ਤੁਹਾਡੀ ਜਿਹੜੀ ਬਿਲਕੁਲ ਖੜੀ ਰਹੇਗੀ। ਇਹ ਵੇਖੋ, ਇਸ ਤਰ੍ਹਾਂ ਕਰਕੇ ਇੱਥੋਂ ਤੱਕ ਆਪਾਂ ਸਿਲਾਈ ਜਿਹੜੀ ਇਹਨੂੰ ਲਗਾ ਲੈਣੀ ਆ। ਇਹ ਬਿਲਕੁਲ ਉਸੇ ਤਰੀਕੇ ਦੇ ਨਾਲ ਪਾਕਟ ਬਣ ਰਹੀ ਆ ਜਿਸ ਤਰ੍ਹਾਂ ਜੈਂਟਸ ਦੀ ਪੈਂਟ ਦੇ ਪਿਛਲੇ ਪਾਸੇ ਜਿਹੜੀ ਪਾਕਟ ਆ ਉਹ ਬਣਦੀ ਆ। ਇਸ ਤਰੀਕੇ ਦੇ ਨਾਲ ਆਪਾਂ ਇਹ ਹੁਣ ਵੇਖੋ, ਹੁਣ ਪਾਕਟ ਸਾਡੀ ਜਿਹੜੀ ਆ ਵੇਖੋ ਇਸ ਤਰ੍ਹਾਂ ਬਣ ਕੇ ਰੈਡੀ ਹੋ ਗਈ ਆ। ਹੁਣ ਆਪਾਂ ਚਲੇ ਜਾਣਾ ਇਹਦੇ ਉਲਟੇ ਪਾਸੇ, ਇਸ ਤਰ੍ਹਾਂ ਕਰਕੇ ਇਹਨੂੰ ਘੁਮਾ ਲੈਣਾ ਆ ਤੇ ਇਹ ਜਿਹੜਾ ਸਾਡੇ ਕੋਲੋਂ ਵਾਧੂ ਹੈਗੇ ਆ ਪੀਸ, ਇਹਨਾਂ ਨੂੰ ਆਪਾਂ ਕੱਟ ਕਰ ਦਾਂਗੇ। ਦੋਨੋਂ ਪਾਸਿਓਂ ਆਪਾਂ ਵਾਧੂ ਜਿਹੜਾ ਕੱਪੜਾ ਆ ਉਹਨੂੰ ਕੱਟ ਕਰ ਦੇਣਾ। ਹੁਣ ਆਪਾਂ ਕੀ ਕਰਨਾ ਵਾ, ਇਹ ਪਾਕਟ ਜਿਹੜੀ ਇਸ ਤਰੀਕੇ ਦੇ ਨਾਲ ਆਪਾਂ ਸਿਲਾਈ ਕਰਨੀ ਆ ਤਾਂ ਕਿ ਸਾਡੀਆਂ ਸਿਲਾਈਆਂ ਜਿਹੜੀਆਂ ਉਹ ਵੇਖੋ ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰਕੇ ਤੇ ਇੱਥੋਂ ਇਹਨੂੰ ਫੋਲਡ ਕਰ ਦੇਣਾ ਹੈ ਤੇ ਇਹ ਵਾਲੇ ਕੱਪੜੇ ਨੂੰ ਆਪਾਂ ਸਾਈਡ ਤੇ ਜਿਹੜੀ ਆ ਉਹ ਸਿਲਾਈ ਲਗਾ ਲੈਣੀ ਆ। ਜਾਂ ਤੁਸੀਂ ਇਸ ਨੂੰ ਉਲਟਾ ਕਰਕੇ ਵੀ ਇਸ ਤਰ੍ਹਾਂ ਸਿਲਾਈ ਵੀ ਲਗਾ ਸਕਦੇ। ਇਹ ਵੇਖੋ, ਇਸ ਤਰ੍ਹਾਂ ਉਲਟਾ ਕਰਕੇ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹਨੂੰ ਉਲਟਾ ਕਰਕੇ ਆਪਾਂ ਤੇ ਪਹਿਲਾਂ ਇੱਧਰ ਵਾਲੀ ਸਾਈਡ ਤੇ ਸਿਲਾਈ ਲਗਾ ਲਾਂਗੇ। ਇੱਕ ਸਾਈਡ ਤੇ ਆਪਾਂ ਪਹਿਲਾਂ ਸਿਲਾਈ ਲਗਾ ਲਾਂਗੇ ਇਹਨੂੰ ਉਲਟਾ ਕਰਕੇ, ਤਾਂ ਕਿ ਸਿਲਾਈਆਂ ਸਾਡੀਆਂ ਜਿਹੜੀਆਂ ਬਾਹਰ ਨਜ਼ਰ ਨਾ ਆਉਣ। ਇਹ ਸਿਲਾਈਆਂ ਤੁਸੀਂ ਪੱਕੀਆਂ ਲਗਾ ਲਿਓ। ਇਸ ਤਰ੍ਹਾਂ ਉਲਟਾ ਕਰਕੇ ਸਿਲਾਈ ਲਗਾ ਲਈ ਆ। ਹੁਣ ਦੂਸਰੇ ਪਾਸੇ ਵੀ ਆਪਾਂ ਸੇਮ ਤਰੀਕੇ ਦੇ ਨਾਲ ਇਸ ਤਰ੍ਹਾਂ ਇਹਨੂੰ ਉਲਟਾ ਕਰਕੇ ਸੇਮ ਤਰੀਕੇ ਦੇ ਨਾਲ ਦੂਸਰੀ ਸਾਈਡ ਵੀ ਸਿਲਾਈ ਲਗਾ ਲਾਂਗੇ।
ਦੂਸਰੀ ਸਾਈਡ ਵੀ ਆਪਾਂ ਸੇਮ ਤਰੀਕੇ ਦੇ ਨਾਲ ਸਿਲਾਈ ਜਿਹੜੀ ਆ ਉਹ ਲਾ ਲੈਣੀ ਆ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਕੀ ਕਰਾਂਗੇ, ਇਹਨੂੰ ਇਸ ਤਰ੍ਹਾਂ ਫੜ ਕੇ ਆਪਾਂ ਸਿੱਧੀ ਕਰ ਲੈਣਾ। ਇਸ ਤਰ੍ਹਾਂ ਇਹਦੇ ਕੋਰਨਰ ਵਗੈਰਾ ਤੁਸੀਂ ਕੱਢ ਲਓ। ਇਹ ਵੇਖੋ, ਉਲਟੀ ਸਾਈਡ ਤੋਂ ਇਹ ਸਾਡੀ ਇਸ ਤਰ੍ਹਾਂ ਪਾਕਟ ਜਿਹੜੀ ਬਣ ਕੇ ਰੈਡੀ ਹੋ ਗਈ ਆ ਤੇ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਸਾਡੀ ਪਾਕਟ ਜਿਹੜੀ ਆ ਇਹ ਬਣ ਕੇ ਰੈਡੀ ਹੋ ਗਈ ਆ। ਮੈਂ ਕਾਫੀ ਲੰਬੀ ਬਣਾਈ ਆ ਪਾਕਟ। ਇਸ ਤਰ੍ਹਾਂ ਹੁਣ ਪਾਕਟ ਬਣਾਉਣ ਤੋਂ ਬਾਅਦ ਇੱਥੇ ਆਪਾਂ ਆਪਣੀ ਚਿੜੀ ਜਿਹੜੀ ਆ ਬਣਾ ਲੈਣੀ ਇਸ ਤਰ੍ਹਾਂ ਕਰਕੇ। ਬਣਾਉਣ ਤੋਂ ਬਾਅਦ ਆਪਾਂ ਇਹਦਾ ਜਿਹੜਾ ਬੈਲਟ ਦਾ ਉਹ ਨੇਫਾ ਭੰਨ ਲਾਂਗੇ। ਵੇਖੋ, ਜਦੋਂ ਤੁਸੀਂ ਨੇਫਾ ਭੰਨਣਾ ਆ ਤੇ ਉਦੋਂ ਇਹ ਜਿਹੜਾ ਇਹ ਵਾਲੀ ਚੀਜ਼ ਹੈ ਆਪਾਂ ਇਹਦੇ ਵਿੱਚ ਦੇ ਦੇਣੀ ਆ। ਵੇਖੋ, ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਜੇਬ ਦੇ ਉੱਪਰ ਕੱਪੜਾ ਛੱਡਿਆ ਹੋਇਆ ਹੈ, ਇਹਨੂੰ ਆਪਾਂ ਇਸ ਤਰ੍ਹਾਂ ਆਪਣੇ ਨੇਫੇ ਦੇ ਵਿੱਚ ਦੇ ਦਾਂਗੇ ਤਾਂ ਕਿ ਉੱਪਰੋਂ ਇਹ ਖੁੱਲਾ ਨਾ ਰਵੇ। ਹੁਣ ਸਲਵਾਰ ਦਾ ਆਪਾਂ ਨੇਫਾ ਵੀ ਭੰਨ ਲਿਆ ਹੈ, ਪੂਰੀ ਸਾਡੀ ਬੈਲਟ ਜਿਹੜੀ ਆ ਬਣ ਕੇ ਰੈਡੀ ਹੋ ਗਈ ਹੈ। ਵੇਖੋ, ਇਸ ਤਰੀਕੇ ਦੇ ਨਾਲ ਤੇ ਇਹ ਸਾਡੀ ਪਾਕਟ ਜਿਹੜੀ ਆ ਉਹ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਤੇ ਇੱਥੇ ਆਪਾਂ ਇੱਕ ਬਟਨ ਲਗਾ ਲਾਂਗੇ। ਹੁਣ ਬਟਨ ਲੱਗ ਕੇ ਹੁਣ ਸਾਡੀ ਜੇਬ ਜਿਹੜੀ ਬਿਲਕੁਲ ਤਿਆਰ ਆ। ਇਸ ਤਰੀਕੇ ਦੇ ਨਾਲ ਤੁਸੀਂ ਵੀ ਆਪਣੀ ਸਲਵਾਰ ਨੂੰ ਬਹੁਤ ਹੀ ਆਸਾਨੀ ਦੇ ਨਾਲ ਬਿਨਾਂ ਜਿੱਪ ਤੋਂ, ਬਿਨਾਂ ਖਰਚ ਕੀਤੇ ਜੇਬ ਲਗਾ ਸਕਦੇ ਜੇ। ਜੇਕਰ ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।